ਪਿਆਰੇ ਦੋਸਤੋ, ਪਿਆਰ ਸਹਿਤ ਗੁਰੂ ਫਤਿਹ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖੀ ਦੇ ਸੰਬੰਧ ਵਿੱਚ ਇੱਕ ਫਕੀਰ ਨੇ ਚਾਰ ਲਾਈਨਾਂ ਲਿਖੀਆਂ ਜੋ ਬੜੀਆਂ ਦਿਲ ਨੂੰ ਟੁੰਬਦੀਆਂ। ਉਹ ਆਂਹਦੇ, ਸਿੱਖੀ ਅਮਲ ਦੀ ਜ਼ਿੰਦਗੀ ਏ, ਸਿੱਖੀ ਅਮਲ ਦੀ ਜ਼ਿੰਦਗੀ ਏ, ਬਦਲ ਜਾਵੇ ਕੋਈ ਭੇਖ ਨਹੀਂ। ਸਿੱਖੀ ਅਮਲ ਦੀ ਜ਼ਿੰਦਗੀ ਹੈ, ਇਹ ਬਦਲ ਜਾਵੇ ਕੋਈ ਭੇਖ ਨਹੀਂ। ਤਵਾਰੀਖ ਹੈ ਕੋਈ ਕਹਾਣੀ ਨਹੀਂ, ਤਵਾਰੀਖ ਹੈ ਕੋਈ ਕਹਾਣੀ ਨਹੀਂ, ਸੱਚਾਈ ਹੈ ਕੋਈ ਲੇਖ ਨਹੀਂ, ਸੱਚਾਈ ਹੈ ਕੋਈ ਲੇਖ ਨਹੀਂ। ਇਹ ਗਲ ਜਾਵੇ ਕੋਈ ਕਾਗਜ਼ ਨਹੀਂ, ਇਹ ਸੜ ਜਾਵੇ ਕੋਈ ਕਾਗਜ਼ ਨਹੀਂ, ਇਹ ਮਿਟ ਜਾਵੇ ਕੋਈ ਰੇਖ ਨਹੀਂ, ਇਹ ਮਿਟ ਜਾਵੇ ਕੋਈ ਰੇਖ ਨਹੀਂ। ਇਹ ਮਿਲਦੀ ਹੈ ਸਿਰ ਲੱਥਾਂ ਨੂੰ, ਇਹ ਮਿਲਦੀ ਹੈ ਸਿਰ ਲੱਥਾਂ ਨੂੰ, ਇਹਨੂੰ ਹਰ ਕੋਈ ਸਕਦਾ ਵੇਖ ਨਹੀਂ। ਕਹਿੰਦੇ ਜਿਨ੍ਹਾਂ ਨੇ ਕਦੇ ਤੱਕੀ ਨਹੀਂ, ਜਿਨ੍ਹਾਂ ਨੇ ਕਦੇ ਤੱਕੀ ਨਹੀਂ, ਉਹਨਾਂ ਦੇ ਭਾਅ ਦਾ ਲੱਡੂ ਏ। ਆਂਹਦੇ ਉਹ ਸਾਰ ਕੀ ਜਾਣਨ ਸਾਗਰ ਦੀ, ਜਿਹੜੇ ਆਪ ਖੂਹ ਦੇ ਡੱਡੂ ਨੇ। ਉਹ ਸਾਰ ਕੀ ਜਾਣਨ ਸਾਗਰ ਦੀ, ਜਿਹੜੇ ਆਪ ਖੂਹ ਦੇ ਡੱਡੂ ਨੇ। ਕਹਿੰਦੇ ਜੋ ਚਾਹੁੰਦੇ ਨੇ ਇਹ ਮਿਟ ਜਾਵੇ, ਜੋ ਚਾਹੁੰਦੇ ਨੇ ਇਹ ਮਿਟ ਜਾਵੇ, ਉਹਨਾਂ ਨੂੰ ਮੇਰਾ ਕਹਿਣਾ ਏ। ਜੋ ਚਾਹੁੰਦੇ ਨੇ ਇਹ ਮਿਟ ਜਾਵੇ, ਉਹਨਾਂ ਨੂੰ ਮੇਰਾ ਕਹਿਣਾ ਏ, ਇਹ ਪੰਥ ਹੈ ਬਾਜਾਂ ਵਾਲੇ ਦਾ, ਸਦਾ ਚੜ੍ਹਦੀ ਕਲਾ ਵਿੱਚ ਰਹਿਣਾ ਏ। ਇਹ ਚਾਰ ਲਾਈਨਾਂ ਦੇ ਵਿੱਚ ਬਹੁਤ ਕੁਝ ਸਮੇਟ ਤਾ ਉਸ ਮਹਾਨ ਸ਼ਖਸੀਅਤ ਨੇ, ਜਿਹੜੀਆਂ ਅੱਜ ਵਰਤਾਰਾ ਜੋ ਸਾਡੇ ਨਾਲ ਵਾਪਰ ਰਿਹਾ, ਅਸੀਂ ਗੁਰਬਾਣੀ ਤੋਂ ਬਹੁਤ ਦੂਰ ਜਾ ਚੁੱਕੇ ਹਾਂ। ਅਸੀਂ ਭੇਖਾਂ ਦੇ ਉੱਤੇ ਅਮਲ ਕੀਤਾ, ਪਰ ਅਸੀਂ ਸੱਚਾਈ ਤੇ ਅਸਲੀਅਤ ਨੂੰ ਨਾ ਅਸੀਂ ਖੋਜਿਆ, ਨਾ ਅਸੀਂ ਪੜ੍ਹਿਆ। ਗੁਰੂ ਸਾਹਿਬ ਕਹਿੰਦੇ ਆ ਨਾ, ਗੁਰਬਾਣੀ ਦੇ ਵਿੱਚ ਇੱਕ ਸ਼ਬਦ ਹੈ, ਉਹ ਕਹਿੰਦੇ, ਅੰਦਰ ਮਨ ਨਿਰਮਲ ਨਹੀਂ ਕੀਤਾ, ਬਾਹਰ ਭੇਖ ਉਦਾਸੀ। ਸੋ ਪੜ੍ਹਿਆ ਸੋ ਪੰਡਤ ਬੀਨਾ, ਸੋ ਪੜ੍ਹਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ। ਜੋ ਪੜ੍ਹਿਆ ਸੋ ਪੰਡਤ ਬੀਨਾ, ਗੁਰ ਸ਼ਬਦ ਕਰੇ ਵਿਚਾਰ, ਅੰਦਰ ਖੋਜੇ ਤਤ ਲਹੇ, ਪਾਏ ਮੋਖ ਦਵਾਰ। ਹੁਣ ਜਦੋਂ ਬਾਹਰ ਭੇਖ ਉਦਾਸੀ, ਅੰਦਰ ਅਸੀਂ ਖੋਜਿਆ ਨਹੀਂ, ਅਸੀਂ ਕੁਝ ਅਮਲ ਉਹਨਾਂ ਚੀਜ਼ਾਂ ਤੇ ਕਰਦੇ ਹਾਂ, ਕਿਉਂਕਿ ਹਰ ਧਰਮ ਦੇ ਹਰ ਪੱਖ ਦੇ ਦੋ, ਹਰ ਚੀਜ਼ ਦੇ ਦੋ ਪੱਖ ਹੁੰਦੇ ਆ।
ਹਰ ਇਨਸਾਨ ਦੇ ਦੋ ਪੱਖ ਹੁੰਦੇ, ਇੱਕ ਚੰਗਾ, ਇੱਕ ਮਾੜਾ। ਕਿਸੇ ਵਾਸਤੇ ਕੋਈ ਚੰਗਾ ਹੁੰਦਾ, ਕਿਸੇ ਵਾਸਤੇ ਕੋਈ ਮਾੜਾ ਹੁੰਦਾ, ਕਿਸੇ ਵਾਸਤੇ ਕੋਈ ਬਹੁਤ ਚੰਗਾ ਹੁੰਦਾ ਤੇ ਕਿਸੇ ਵਾਸਤੇ ਕੋਈ ਬਹੁਤ ਮਾੜਾ ਹੁੰਦਾ। ਕਿਉਂਕਿ ਅਸੀਂ ਜਿੱਥੋਂ ਤੱਕ ਸਾਡਾ ਮਨ ਹੈ ਜਿਹੜਾ, ਜਿੰਨਾ ਚਿਰ ਉਹ ਇਸ ਚੀਜ਼ ਤੇ ਆ ਕੇ ਟਿਕਿਆ ਨਹੀਂ ਜੀ, ਅਸੀਂ ਅਮਲ ਤੇ ਨਹੀਂ ਆਏ, ਅਸੀਂ ਖੋਜ ਸ਼ਬਦ ਵਿਚਾਰ ਕੀਤੀ ਨਹੀਂ, ਉਹ ਉੱਥੇ ਤੱਕ ਫਿਰ ਆਪਦੀ ਸੋਚ ਤੇ ਆਪਦੇ ਲੈਵਲ ਨੂੰ ਲੈ ਕੇ ਜਾਣਾ ਫਿਰ ਸੁਣੀਆਂ ਸੁਣਾਈਆਂ ਗੱਲਾਂ ਦੇ ਵਿੱਚ ਤਾਂ ਬਹੁਤ ਔਖਾ ਹੁੰਦਾ। ਹੁਣ ਅੱਜ ਮੈਂ ਉਹੀ ਜ਼ਿਕਰ ਕਰਦਾ ਵੀ ਕਮੈਂਟਾਂ ਦੇ ਵਿੱਚ ਜਿਹਨਾਂ ਨੇ, ਹੁਣ ਮੈਂ ਵੀਡੀਓ ਪਾਈ ਆ ਪਰਸੋਂ ਵੀ ਦਿਮਾਗੀ ਗੰਦਗੀ ਕੀ ਆ, ਇੱਕ ਕਤਲ ਦੇ ਨਾਲ ਕੀ ਇਹ ਸਾਰਾ ਕੁਝ ਹੱਲ ਹੋ ਜੂ? ਠੀਕ ਹੈ, ਚਲੋ ਕਾਂ ਮਾਰ ਕੇ ਟੰਗਤਾ, ਕੋਈ ਕਹਿੰਦਾ ਕੁਛ ਕਰਤਾ, ਕੋਈ ਕਹਿੰਦਾ ਕੁਛ ਕਰਤਾ, ਪਰ ਕਈ ਵਾਰ ਜ਼ਿੰਦਗੀ ਦੇ ਇਹੋ ਜਿਹੇ ਫੈਸਲੇ ਤੁਹਾਡੇ ਅੱਗੇ ਹੋਰ ਮੁਸੀਬਤਾਂ ਖੜੀਆਂ ਕਰ ਜਾਂਦੇ ਆ। ਹੁਣ ਇਸੇ ਕਤਲ ਦੇ ਵਿੱਚ ਇੱਕ ਮੁੰਡਾ ਮਹਿਰੋਂ ਦਾ ਫਸਿਆ, ਉਹਦੇ ਫਾਦਰ ਸਾਹਿਬ ਨਾਲ ਵੀ ਮੇਰੀ ਗੱਲ ਹੋਈ। ਹੁਣ ਕਦੇ ਉਸ ਬਾਪ ਨੂੰ ਪੁੱਛ ਕੇ ਦੇਖੋ ਜਿਹਦਾ ਬੱਚਾ ਦੁਬਈ ਦੇ ਵਿੱਚ ਕਮਾਈ ਕਰਦਾ ਸੀ, ਇਸ ਬੰਦੇ ਨੇ ਕਿਵੇਂ ਇੱਥੇ ਲਿਆਂਦਾ, ਹੁਣ ਉਸ ਮੁੰਡੇ ਨੂੰ ਕਿਵੇਂ ਬਲੈਕਮੇਲ ਕੀਤਾ, ਕਿਵੇਂ ਉਹ ਆਪਦੇ ਪਿਓ ਨੂੰ ਇਹ ਤੇ ਉਹ ਉਹਦੇ ਪਿਓ ਨੂੰ ਮਾਰਨ ਤੱਕ ਚਲੇ ਗਏ। ਠੀਕ ਹੈ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਮੈਂ ਮੋਗੇ 'ਚ ਹੀ ਪੜ੍ਹਿਆ, ਮੋਗੇ 'ਚ ਹੀ ਮੈਂ ਨੌਕਰੀ ਕੀਤੀ। ਮੇਰੇ ਕੋਲੇ ਇਸ ਬੰਦੇ ਦੀ ਤਿੰਨ ਪੀੜ੍ਹੀਆਂ ਦੀ ਕੁੰਡਲੀ ਹੈ, ਕੋਈ ਇੱਕ ਪੀੜ੍ਹੀ ਦੀ। ਮੈਂ ਇਹਦੇ ਫਾਦਰ ਬਾਰੇ ਵੀ ਜਾਣਦਾ, ਜੋ ਕੁਛ ਉਹ ਸੀ ਉਹਨੇ ਪਿੱਛੇ ਕੀਤਾ, ਜੋ ਕੁਛ ਇਹਨਾਂ ਦੇ ਆਪਣੇ ਹਾਲਾਤ ਰਹੇ, ਮੈਂ ਉਹ ਚੀਜ਼ 'ਚ ਨਹੀਂ ਜਾਣਾ। ਕਿਉਂਕਿ ਕਦੇ ਵੀ ਚਲੋ ਠੀਕ ਆ, ਉਹ ਕੀ ਚੰਗਾ ਕੀ ਮਾੜਾ, ਲੋਕ ਛੇਤੀ, ਕਿਉਂਕਿ ਇਤਿਹਾਸ ਅਤੇ ਸਮਾਂ, ਇਤਿਹਾਸ ਅਤੇ ਸਮਾਂ ਕਿਸੇ ਨੂੰ ਮਾਫ ਨਹੀਂ ਕਰਦਾ। ਹਿੰਦੂ ਧਰਮ ਨੇ ਕੁਝ ਨਿਯਮ ਘੜੇ ਸੀ, ਜਿਵੇਂ ਉਹਨਾਂ ਨੇ ਸਮੇਂ ਨੂੰ ਚਾਰਾਂ ਯੁੱਗਾਂ 'ਚ ਲਿਆਂਦਾ, ਸਤਯੁਗ, ਤ੍ਰੇਤਾ, ਦੁਆਪਰ, ਕਲਯੁਗ। ਇਸੇ ਤਰ੍ਹਾਂ ਉਹਨਾਂ ਨੇ ਗਿਆਨ ਨੂੰ ਸਾਮਵੇਦ, ਯਜੁਰਵੇਦ, ਚਾਰ ਵੇਦਾਂ 'ਚ ਲਿਆਂਦਾ। ਦੋ ਉਹਨਾਂ ਦੇ ਜਿਹੜੇ ਹੈਗੇ ਆ ਗ੍ਰੰਥ ਆ, ਜਿਹੜਾ ਰਮਾਇਣ ਅਤੇ ਮਹਾਭਾਰਤ ਆ। ਰਿਗਵੇਦ, ਸਾਮਵੇਦ, ਯਜੁਰਵੇਦ ਤੇ ਅਥਰਵਣ ਵੇਦ। ਠੀਕ ਹੈ, ਇਸੇ ਤਰ੍ਹਾਂ ਹੀ ਉਹਨਾਂ ਨੇ ਜਿਹੜਾ ਮਨੁੱਖੀ ਜੀਵਨ ਆ ਉਹਨੂੰ ਵੀ ਚਾਰ ਚੀਜ਼ਾਂ 'ਚ ਵੰਡਿਆ, ਬ੍ਰਹਮਚਾਰੀ, ਗ੍ਰਹਿਸਥ, ਵਨਸਪ੍ਰਸਥ ਤੇ ਸੰਨਿਆਸ। ਕਿੰਨੇ ਅੱਜ ਉਹਨਾਂ ਦੇ ਵਿੱਚ ਇਹ ਸਮੱਸਿਆ, ਬਹੁਤ ਲੰਮਾ ਚੌੜਾ ਇਹ ਚੀਜ਼ਾਂ ਜਿਹੜੀਆਂ ਜਦੋਂ ਆਪਾਂ ਇਹਨਾਂ ਚੀਜ਼ਾਂ ਨੂੰ ਖੋਜਦੇ ਆ ਨਾ, ਇਹ ਯਾਦ ਵੀ ਕਰਨੀਆਂ ਔਖੀਆਂ ਹੋ ਜਾਂਦੀਆਂ। 108 ਉਹਨਾਂ ਦੀਆਂ ਉਪਨਿਸ਼ਦਾਂ, 108 ਉਹਨਾਂ ਦੀਆਂ ਮਨੂ ਸਿਮਰਤੀਆਂ, ਮਤਲਬ ਬਹੁਤ ਡੂੰਘਾਈ ਦੇ ਵਿੱਚ ਇਹ ਗੱਲਾਂ ਨੇ। ਜੇ ਆਪਾਂ ਇਹਨਾਂ ਚੀਜ਼ਾਂ ਨੂੰ ਖੋਜਦੇ ਆ, ਵਾਚਦੇ ਆ, ਉਹਨਾਂ ਨੇ ਸਮੇਂ ਨੂੰ, ਗਿਆਨ ਨੂੰ, ਮਨੁੱਖੀ ਸੁਭਾਅ ਨੂੰ, ਸਮਾਜ ਨੂੰ ਇਵੇਂ ਚਾਰ ਵਰਣਾਂ 'ਚ ਵੰਡਿਆ ਉਹਨਾਂ ਨੇ, ਖੱਤਰੀ, ਵੈਸ਼, ਸ਼ੂਦਰ ਬ੍ਰਾਹਮਣ, ਇਹ ਚਾਰ ਵੰਸ਼ਾਂ ਦੇ ਵਿੱਚ ਲਿਆਂਦਾ। ਇੱਥੋਂ ਹੀ ਇਨਸਾਨੀਅਤ ਲਈ ਇਹ ਸਮੱਸਿਆਵਾਂ ਖੜ੍ਹੀਆਂ ਹੁੰਦੀਆਂ। ਹੁਣ ਇਸ ਚੀਜ਼ ਦੇ ਵਿੱਚ ਮਰਨ ਵਾਲੀ ਜਿਹੜੀ ਕੁੜੀ ਆ, ਉਹ ਹਿੰਦੂ ਧਰਮ ਨਾਲ ਸੰਬੰਧ ਰੱਖਦੀ ਆ, ਠੀਕ ਹੈ। ਕਤਲ ਕਰਨ ਵਾਲਾ ਜਿਹੜਾ ਉਹ ਮੁਸਲਮਾਨ ਕਮਿਊਨਿਟੀ ਚੋਂ ਸਾਡੇ ਚ ਆਉਂਦਾ। ਦੋਨੇ ਗੱਲਾਂ ਹੀ ਸ਼ੱਕੀ ਆ ਤੇ ਚੀਕੀ ਸਿੱਖ ਜਾਂਦੇ ਆ ਯਾਰ ਵੀ ਕਿੱਡਾ ਕੁ ਵੱਡਾ ਖਤਰਾ ਸੀ ਸਾਡੀ ਕੌਮ ਲਈ ਉਹ। ਮੈਂ ਤਾਂ ਇਹ ਚੀਜ਼ ਦੀ ਗੱਲ ਕਰਦਾ ਵੀ ਸਾਡੇ ਵਾਸਤੇ ਕਿਹੜੀ ਐਡਾ ਖਤਰਾ ਬਣ ਗਈ ਸੀ ਜਿਹੜਾ ਕੋਈ ਹਰੇਕ ਰਾਗੀ ਲੱਗੇ ਪਏ ਆ, ਢਾਡੀ ਉਹਦੇ ਤੇ ਲੱਗੇ ਪਏ ਆ, ਜਥੇਦਾਰ ਸਾਡੇ ਉੱਤੇ ਬਿਆਨ ਦੇਈ ਜਾਂਦੇ ਆ। ਮੈਂ ਤਾਂ ਇਹ ਗੱਲ ਕੀਤੀ ਸੀ, ਪਰ ਸੁੱਚਾ ਸਿੰਘ ਲੰਗਾਹ ਨੂੰ ਕਿੱਥੇ ਰੱਖਦੇ ਹੋ? ਫਿਰ ਸਾਡੇ 'ਚ ਪਾਕਿਸਤਾਨ ਦੇ ਆ ਕੇ ਵੜ ਗਏ, ਉਹ ਆਂਹਦੇ ਜੀ ਅਸੀਂ ਤੁਹਾਡੇ ਨਾਲ ਆ ਇਸ ਗੰਦਗੀ ਤੇ। ਮੈਂ ਤਾਂ ਹੁਣ ਅਸੀਂ ਕੱਲ੍ਹ ਦੇ ਵੀਡੀਓ ਚਾਰ ਪੰਜ ਚੈਨਲ ਜਿਹੜੇ ਹੈਗੇ ਆ ਅਸੀਂ ਉਹ ਟਰੇਸ ਕਰ ਲਏ ਆ, ਉਹਨਾਂ ਤੇ ਅਗਲੇ ਹਫਤੇ ਪਟੀਸ਼ਨਾਂ ਵੀ ਦਾਇਰ ਕਰਾਂਗੇ, ਪੁਲਿਸ ਨੂੰ ਕੰਪਲੇਂਟ ਵੀ ਕਰਾਂਗੇ। ਅਗਰ ਉਹ ਆਪਣੀਆਂ ਵੀਡੀਓ ਚੱਕ ਲੈਂਦੇ ਆ, ਉਹਨਾਂ ਨੂੰ ਲੱਗਦਾ ਵੀ ਸਾਡੀ ਰੋਜੀ ਰੋਟੀ ਖੜ੍ਹਦੀ ਆ। ਮੇਰੇ ਕੋਲੇ ਬਹੁਤ ਕੰਟੈਂਟ ਹੈਗੇ ਆ ਜਿਹੜੇ ਕ੍ਰਾਈਮ ਦੇ ਹੈਗੇ ਆ, ਮੇਰੀ ਨਿੱਜੀ ਜ਼ਿੰਦਗੀ ਦੇ ਤਜਰਬਿਆਂ ਦੇ ਹੈਗੇ ਆ, ਮੈਥੋਂ ਲੈ ਲਓ ਯਾਰ। ਮੇਰੇ ਖਿਆਲ ਸਾਲ ਤੁਸੀਂ ਮੇਰੇ ਕੰਟੈਂਟਾਂ ਦੇ ਵੀਡੀਓ ਬਣਾ ਕੇ ਪਾ ਸਕਦੇ ਹੋ। ਤੁਸੀਂ ਆਪਦੀ ਕਮਾਈ ਕਰੋ, ਮੈਂ ਤਾਂ ਉੱਥੋਂ 1 ਰੁਪਈਆ ਵੀ ਨਹੀਂ ਮੰਗਦਾ ਇਸ ਚੀਜ਼ ਦਾ। ਮੇਰੀਆਂ ਵੀਡੀਓ ਕਿੰਨੇ ਚੈਨਲ ਵਾਲੇ ਪਾਉਂਦੇ, ਹਾਲਾਂਕਿ ਮੈਥੋਂ ਚੌਗੁਣੀਆਂ ਚੌਗੁਣੀਆਂ ਚੱਲ ਜਾਂਦੀਆਂ ਮੇਰੇ ਚੈਨਲ ਤੋਂ। ਚਲੋ ਯਾਰ ਕੋਈ ਨਹੀਂ, ਕਿਸੇ ਬੱਚੇ ਦਾ ਉਹਦੇ ਤੇ ਰੋਟੀ ਪਾਣੀ ਚੱਲਦਾ, ਮੈਨੂੰ ਕੀ ਤਕਲੀਫ ਹੈ। ਹੁਣ ਇੱਕ ਅਸੀਂ ਕਹਿੰਦੇ ਵੀ ਜੇ ਵੀਡੀਓ ਦੀ ਗੰਦਗੀ ਤੋਂ ਅਸੀਂ ਪਰੇਸ਼ਾਨ ਹੋ ਗਏ ਵੀ ਇਹ ਸਾਡੇ ਕਲਚਰ ਨੂੰ ਢਾਹ ਲਾਤੀ, ਹੁਣ ਇਸ ਕਤਲ ਦੇ ਅਗੇਂਸਟ ਕੀ ਉਪਜਿਆ? ਮੈਨੂੰ ਕੁਝ ਕਮੈਂਟ ਆਏ ਆ, ਕਈਆਂ ਨੇ ਮਾੜੇ ਬਹੁਤ ਕੀਤੇ ਆ ਮੇਰੀਆਂ ਆਪਦੀਆਂ ਬੇਟੀਆਂ ਨੂੰ। ਉਹ ਭਰਾਵੋ, ਮੇਰੀਆਂ ਬੇਟੀਆਂ ਕੋਈ ਏਡੀਆਂ ਕੱਚੀਆਂ ਨਹੀਂ, ਠੀਕ ਹੈ। ਮੈਂ ਆਪਣਾ ਕਰੈਕਟਰ ਕਿਰਦਾਰ ਸਾਂਭ ਕੇ ਰੱਖਿਆ ਤੇ ਮੈਂ ਆਪਦੀਆਂ ਧੀਆਂ ਨੂੰ ਇਹ ਸਾਰੀਆਂ ਚੀਜ਼ਾਂ ਸਿਖਾਈਆਂ, ਸਮਝਾਈਆਂ। ਜ਼ਮਾਨਾ ਕਿਹੜਾ, ਅਸੀਂ ਕਿੱਥੇ ਵਿਚਰ ਰਹੇ ਹਾਂ। ਮੇਰੀਆਂ ਬੱਚੀਆਂ ਅਸਾਲਟ ਚਲਾਉਣਾ ਵੀ ਜਾਣਦੀਆਂ, ਮੇਰੀਆਂ ਬੱਚੀਆਂ 45 ਬੋਰ ਦਾ ਚਲਾਉਣਾ ਵੀ ਜਾਣਦੀਆਂ, ਠੀਕ ਹੈ। ਤੇ ਮੇਰੀਆਂ ਬੱਚੀਆਂ ਧੀਆਂ ਜਾੜ੍ਹਾਂ ਭੰਨਣ ਵੀ ਜਾਣਦੀਆਂ। ਜਦੋਂ ਮੇਰੇ ਤੇ ਇੱਥੇ ਫਾਇਰਿੰਗ ਹੋਈ ਹੈ ਨਾ, ਤੇ ਮੇਰੀ ਬੇਟੀ ਪਿੱਛੋਂ ਮੈਨੂੰ ਮੈਗਜ਼ੀਨ ਭਰ ਭਰ ਕੇ ਦਿੰਦੀ ਸੀ। ਐਡੀਆਂ ਕੱਚੇ ਨੇ, ਆਪਦੇ ਜਵਾਕਾਂ ਨੂੰ ਸਮਝੋ। ਬੱਚਿਆਂ ਨੂੰ ਜੇਕਰ ਉਹਨਾਂ ਨੂੰ ਮੋਬਾਈਲ ਦਿੱਤੇ ਆ ਤੇ ਬੱਚਿਆਂ ਨੂੰ ਉਹਦੇ ਚੰਗੇ ਮਾੜੇ ਦਾ ਅਹਿਸਾਸ ਕਰਾਓ। ਧੀ ਨੂੰ ਕੋਲੇ ਬਿਠਾਓ ਸ਼ਾਮ ਨੂੰ, ਜੇ ਪੀ ਕੇ ਹੁਰਲ ਹੁਰਲ ਕਰਨੀ ਹੈ ਫਿਰ ਤਾਂ ਇਹੀ ਚੀਜ਼ਾਂ ਹੋਣਗੀਆਂ। ਧੀ ਨੂੰ ਸਮਝਾਓ ਵੀ ਪੁੱਤ ਤੂੰ ਆ ਮੇਰੀ ਪੱਗ ਤੇ ਤੂੰ ਆ ਆਪਦੇ ਭਰਾ ਦੀ ਇੱਜ਼ਤ। ਮੇਰੇ ਤਿੰਨੇ ਬੱਚੇ, ਮੈਂ ਮਹਾਰਾਜ ਦੇ ਅੱਗੇ ਅਰਦਾਸ ਕਰਦਾ ਨਾ, ਸੁਮੱਤ ਬਖਸ਼ੀ ਹੋਈ ਹੈ ਪ੍ਰਮਾਤਮਾ ਨੇ ਬੱਚਿਆਂ ਨੂੰ। ਅੱਜ ਤੱਕ ਮੈਨੂੰ ਕੋਈ ਉਹਨਾਂ ਨੇ ਉਲਾਂਭਾ ਨਹੀਂ ਦਵਾਇਆ। ਔਰ ਤਿੰਨੇ ਬੱਚੇ ਕੈਨੇਡਾ ਪੜ੍ਹਦੇ ਆ, ਪੜ੍ਹੇ ਆ, ਛੋਟੀ ਉੱਥੇ ਪੜ੍ਹਦੀ ਹੈ। ਸਮੇਂ ਦੇ ਹਾਣ ਦੇ ਬਣਾਓ ਜਵਾਕਾਂ ਨੂੰ।
ਲੱਚਰਤਾ ਕੀ ਹੈ? ਲੱਚਰਤਾ ਤੁਹਾਡੇ ਦਿਮਾਗ ਦੀ ਹੈ। ਮੈਂ ਅੱਗੇ ਵੀ ਕਹਿੰਦਾ ਹੁੰਦਾ, ਕੋਈ ਇਹ ਚੀਜ਼ ਨਹੀਂ ਮਾਇਨੇ ਰੱਖਦਾ ਕਿ ਤੁਸੀਂ ਬੈਠੇ ਕਿੱਥੇ ਹੋ। ਇੱਥੇ ਧਾਰਮਿਕ ਗੱਦੀਆਂ ਤੇ ਬੈਠੇ ਲੋਕ ਗੰਦਗੀ ਦੇ ਭਰੇ ਹੋਏ ਨੇ ਦਿਮਾਗ। ਤੇ ਜਿਹੜੀਆਂ ਫਕੀਰ ਦੀਆਂ ਤੁਹਾਨੂੰ ਮੈਂ ਲਾਈਨਾਂ ਚਲਾ ਸੁਣਾਈਆਂ, ਇਹ ਸਮਾਜ ਵਿੱਚ ਵਿਚਰਦੇ ਹੋਏ ਇਹਨਾਂ ਦੀ ਸੋਚ ਇਸ ਤਰ੍ਹਾਂ ਦੀ ਆ। ਮੇਰੇ ਨਾਲ ਦੋ ਨਿੱਜੀ, ਅੱਜ ਮੈਂ ਦੋ ਨਿੱਜੀ ਘਟਨਾਵਾਂ ਦਾ ਜ਼ਿਕਰ ਕਰੂੰਗਾ। ਅਸੀਂ ਸਾਡੇ ਪੁਲਿਸ ਮਹਿਕਮੇ 'ਚ ਆਮ ਜਿਹੜੇ ਅਫਸਰ ਆ ਜਾਂ ਆਮ ਸਾਡੇ ਮੁਲਾਜ਼ਮ ਆ, ਇਹਨਾਂ ਚੀਜ਼ਾਂ 'ਚ ਸਾਨੂੰ ਇਹ ਗੱਲ ਸਾਡੇ ਮਹਿਕਮੇ 'ਚ ਕੋਈ ਵੱਡੀ ਚੀਜ਼ ਨਹੀਂ ਇਹ ਚੀਜ਼ਾਂ। ਉਹ ਜਿਵੇਂ ਕਹਿੰਦੇ ਨਾ, ਛਤਰੀ ਲੱਗੀ ਆ ਤੇ ਕਬੂਤਰ ਆਪ ਹੀ ਬਹਿ ਜਾਂਦਾ, ਆਪ ਹੀ ਆ ਜਾਂਦੇ ਆ। ਕਿਉਂਕਿ ਸਾਰੀ ਦਿਹਾੜੀ ਇਹਨਾਂ ਚੀਜ਼ਾਂ ਨਾਲ ਵਾਹ ਰਹਿਣਾ, ਕੋਈ ਕ੍ਰਾਈਮ 'ਚ ਫਸ ਗਿਆ, ਕੋਈ ਆਪਦੇ ਘਰੇਲੂ ਰੌਲਿਆਂ 'ਚ ਆ, ਕੋਈ ਜ਼ਮੀਨੀ ਝਗੜਿਆਂ 'ਚ ਆ ਜਾਂਦੀਆਂ ਬੀਬੀਆਂ ਵੀ ਸਾਡੇ ਨਾਲ ਜੀ ਜੋ ਮਰਜ਼ੀ ਕਰ ਲਓ, ਸਾਡਾ ਕੰਮ ਕਰ ਦਿਓ। ਪਰ ਉੱਥੇ ਤੁਸੀਂ ਦੇਖਣਾ ਤੁਸੀਂ ਕਿੱਥੇ ਖੜ੍ਹੇ ਹੋ। ਸਾਡੇ ਉਸਤਾਦਾਂ ਨੇ ਸਾਨੂੰ ਤਿੰਨ ਗੱਲਾਂ ਸਿਖਾਈਆਂ ਸੀ ਵੀ ਤਿੰਨ ਡਬਲਯੂ ਹਮੇਸ਼ਾ ਦਿਮਾਗ 'ਚ ਵਸਾ ਕੇ ਰੱਖਣੇ ਆ ਤੇ ਇਹਨਾਂ ਤਿੰਨਾਂ ਦੇ ਉੱਤੇ ਅਮਲ ਕਰਕੇ ਰਹਿਣਾ। ਪਹਿਲਾ ਸੀ ਵੂਮਨ, ਕਦੇ ਔਰਤ ਦੇ ਚੱਕਰ 'ਚ ਨਾ ਫਸਿਓ, ਆਪਦਾ ਘਰ ਬਰਬਾਦ ਕਰ ਲਓਗੇ। ਔਰ ਹੋਏ ਆ ਲੋਕਾਂ ਦੇ ਕਿੰਨੇ, ਰੋਜ਼ ਆਪਾਂ ਦੇਖਦੇ ਹਾਂ। ਦੂਜਾ ਹੈਗਾ ਵੈਦਰ। ਜੇ ਸਮੇਂ ਦੇ ਮੁਤਾਬਕ ਤੁਸੀਂ ਚੱਲਣਾ ਨਾ ਸਿੱਖੇ, ਜੇ ਅੱਜ ਸਮਾਂ ਬੱਚਿਆਂ ਦੇ ਹੱਥਾਂ 'ਚ ਮੋਬਾਈਲ ਹੈ ਤੇ ਬੱਚਿਆਂ ਨੂੰ ਸਮੇਂ ਦੇ ਹਾਣ ਦੇ ਕਰੋ। ਉਹਨਾਂ ਨੂੰ ਦੱਸੋ, ਪੁੱਤ, ਇਹਦੇ 'ਚ ਗੁਰੂ ਗ੍ਰੰਥ ਸਾਹਿਬ ਦੀ PDF ਵੀ ਆ, ਇਹਦੇ 'ਚ ਸੁਖਮਨੀ ਸਾਹਿਬ ਦੇ ਵੀ ਅਰਥ ਪਏ ਆ, ਇਹਦੇ 'ਚ ਇਹਨਾਂ ਇਹਨਾਂ ਮਹਾਂਪੁਰਸ਼ਾਂ ਦੀਆਂ ਚੰਗੀਆਂ ਗੱਲਾਂ ਵੀ ਪਈਆਂ ਜਿੱਥੇ ਮਾੜੀਆਂ ਪਈਆਂ, ਤੇ ਬੇਟਾ ਇਹ 'ਚ ਸਨੀ ਲਿਓਨੀ ਵੀ ਪਈ ਆ, ਤੁਸੀਂ ਉਹ ਚੀਜ਼ਾਂ ਨਹੀਂ ਦੇਖਣੀਆਂ। ਸਮਝਾਓ ਆਪਦੇ ਬੱਚਿਆਂ ਨੂੰ। ਸਾਡੇ ਨਾਲੋਂ ਉਹ ਮੁਲਕ ਤਰੱਕੀ ਕਿਉਂ ਕਰ ਗਏ? ਉਹਨਾਂ ਦੇ ਸਕੂਲਾਂ 'ਚ ਸੈਕਸ ਪੀਰੀਅਡ ਚੱਲਦੇ ਆ। ਅਸੀਂ ਇਹਨਾਂ ਚੀਜ਼ਾਂ ਨੂੰ ਇੱਕ ਹਊਆ ਬਣਾ ਕੇ ਖੜ੍ਹਾ ਕੀਤਾ ਹੋਇਆ। ਅਸੀਂ ਉਸ ਲੈਵਲ ਤੇ ਆਪਦੇ ਨਾ ਦਿਮਾਗ ਨੂੰ ਅਸੀਂ ਵਿਕਸਿਤ ਕੀਤਾ। ਅਸੀਂ ਆਹ ਹੀ ਜਿਹੜਾ ਕੱਟੜਪੁਣਾ ਤੇ ਛਿੱਤਰ, ਅਸੀਂ ਐਂ ਛਿੱਤਰ ਨਾ ਕਰ ਲਾਂਗੇ, ਅਸੀਂ ਉਹ ਕਰ ਲਾਂਗੇ। ਇਹ ਨਾ ਸੋਚੋ ਵੀ ਇੱਕ ਕਤਲ ਨੇ ਕੋਈ ਇਹ ਕਿੱਥੇ ਤੱਕ ਗੱਲ ਜਾਂਦੀ ਹੈ। ਕੱਲ੍ਹ ਨੂੰ ਤੁਹਾਡੇ ਖਾਣ ਪੀਣ ਤੇ ਵੀ ਨਹੀਂ, ਤੁਸੀਂ ਕੀ ਖਾਣਾ ਕੀ ਪੀਣਾ ਇਹ ਲੋਕ ਤੈਅ ਕਰਨਗੇ। ਕੱਲ੍ਹ ਨੂੰ ਸਿਰ ਤੋਂ ਚੁੰਨੀ ਲਹਿ ਗਈ ਤੁਰੀ ਜਾਂਦੀ ਕੁੜੀ ਤੇ ਉਹਦੇ ਬੋਦੀਆਂ ਨੂੰ ਫੜਨਗੇ, ਕੁੜੀਆਂ ਦੇ ਜੁੰਡੇ ਪੱਟਣਗੇ ਲੋਕ। ਕੀ ਤੁਸੀਂ ਪਾਉਣਾ ਇਹ ਤੈਅ ਕਰਨਗੇ। ਇਹ ਕਿੰਨੇ ਖਤਰਨਾਕ ਲੋਕ ਹੁੰਦੇ, ਤੁਸੀਂ ਇਹਨਾਂ ਨੂੰ ਸਮਝ ਨਹੀਂ ਸਕਦੇ, ਕਿਉਂਕਿ ਸਨਕੀ ਲੋਕ ਹੁੰਦੇ ਆ, ਕਿਉਂਕਿ ਇਹਨਾਂ ਦੇ ਗੁਨਾਹ ਬਾਣਿਆਂ 'ਚ ਛੁਪ ਜਾਂਦੇ ਆ। ਜਿਹੜਾ ਬਾਣਾ ਨਾ, ਉਹ ਇਹਨਾਂ ਦੀ ਗੰਦਗੀ ਛੁਪਾ ਲੈਂਦਾ। ਇਹ ਲਾਇਕ ਨਹੀਂ ਹੁੰਦੇ ਉਸ ਬਾਣੇ ਦੇ। ਕਦੇ ਕਿਸੇ ਗ੍ਰਸਤੀ ਬੰਦੇ ਨੂੰ ਜਾਂ ਕਿਰਤੀ ਬੰਦੇ ਨੂੰ ਕਦੇ ਇਹਨਾਂ ਰੇਪ ਦੇ ਕੇਸਾਂ 'ਚ ਜਾਂ ਇਹ 'ਚ 100 ਚੋਂ ਕੋਈ 7 ਕੇਸ ਹੋਣਗੇ ਰਿਐਲਿਟੀ, ਜਿਹੜੇ ਸਮਾਜ ਦੇ ਵਿੱਚ ਇਹ ਕੇਸ ਪੈਂਦੇ ਆ। ਤੇ ਮੈਂ ਅੱਗੇ ਵੀ, ਮੈਂ ਤਾਂ ਕਈ ਰੇਪ ਦੇ ਕੇਸ ਜਿਹੜੇ ਹੈਗੇ ਆ ਕੈਂਸਲ ਕਰਾਏ ਆ।
90% ਝੂਠੇ ਪਰਚੇ ਦਰਜ ਕਰਾਉਂਦੇ ਆ ਲੀਡਰ ਵੀ ਤੇ ਪੁਲਿਸ ਅਫਸਰ ਵੀ। ਇਹ ਕਲੰਕ ਨਾ ਕਿਸੇ ਤੇ ਲਾਇਆ ਕਰੋ, ਮੈਂ ਕਹਿੰਦਾ ਨੇ ਬਹੁਤ ਵੱਡਾ ਕਲੰਕ ਆ। ਹੁਣ ਜਿਹੜੇ ਆ ਪਾਕਿਸਤਾਨ ਦੇ ਵੀਰ ਸਾਨੂੰ ਕਹਿੰਦੇ ਆ, ਉਹ ਤੁਸੀਂ ਭਰਾਵੋ ਆਪਣਾ ਘਰ ਸਾਂਭ ਲਓ। ਤੁਹਾਡੇ ਘਰ ਦੇ ਵਿੱਚ ਤਾਂ ਉਹ ਪਿਆ ਜਿਹੜਾ ਬਰਦਾਸ਼ਤ ਹੀ ਨਹੀਂ ਕੀਤਾ ਜਾ ਸਕਦਾ। ਆ ਤੁਹਾਨੂੰ ਮੈਂ ਦੋ ਤਿੰਨ ਵੀਡੀਓ ਦਿਖਾਉਣਾ, ਫਿਰ ਆਪਾਂ ਅੱਗੇ ਚੱਲਦੇ ਹਾਂ। ਆਹ ਕੀ ਆ? ਇਹ ਆ ਦੋਸਤੋ ਧਰਮ ਦੇ ਥੱਲੇ ਛੁਪੀ ਗੰਦਗੀ। ਆ ਕੀ ਆ ਜੀ? ਹੁਣ ਇਹ ਧਰਮ ਦੀ ਆੜ 'ਚ ਹੀ ਆ ਨਾ। ਇੱਕ ਬੰਦਾ ਇਹ ਬਜ਼ੁਰਗ ਆ, ਚਿੱਟੀ ਦਾੜ੍ਹੀ ਆ, ਲੱਛਣ ਵੇਖੋ ਕੀ ਆ। ਕੋਈ ਧਰਮ ਇਹ ਚੀਜ਼ਾਂ ਕਹਿੰਦਾ? ਧਰਮ ਤਾਂ ਜੋ ਤੁਹਾਨੂੰ ਮੈਂ ਪੰਕਤੀਆਂ ਸੁਣਾ ਕੇ ਗਿਆ, ਉਹ ਕਹਿੰਦਾ, "ਖੋਜੋ ਤਤ ਖੋਜੈ, ਗੁਰ ਸ਼ਬਦ ਕਰੇ ਵਿਚਾਰ।" ਇੰਨਾ ਨਿਰਾਲਾ ਸਾਡਾ ਧਰਮ, ਨਿਆਰਾ ਧਰਮ, ਅਸੀਂ ਹੋਰ ਹੀ ਚੀਜ਼ਾਂ 'ਚ ਉਲਝ ਗਏ। ਬਹੁਤ ਲੰਬਾ ਚੌੜਾ ਵਿਸ਼ਾ, ਮੈਂ ਕਿਤੇ ਫੇਰ ਗੱਲ ਕਰਾਂਗੇ ਆਪਾਂ। ਹੁਣ ਇੱਕ ਵੀਡੀਓ ਤੁਹਾਨੂੰ ਮੈਂ ਹੋਰ ਦਿਖਾਉਣਾ, ਜਿਹੜੀ ਅਸੀਂ ਇਹ ਲੱਚਰਤਾ ਦੀ ਗੱਲ ਕਰਦੇ ਹਾਂ, ਤੇ ਧੀਆਂ ਤਾਂ ਫਿਰ ਘਰਾਂ 'ਚ ਵੀ ਸੁਰੱਖਿਅਤ ਨਹੀਂ ਹੈਗੀਆਂ। ਇੱਕ ਬਾਪ ਆ, ਬੱਚੀ ਹੈ ਛੋਟੀ ਜਿਹੀ, ਆ ਬਾਪ ਉਹਦੇ ਨਾਲ ਕੀ ਕਰ ਰਿਹਾ, ਤੁਸੀਂ ਆਹ ਦੇਖੋ। ਹਲੋ। ਇਹ ਘਰਾਂ ਦੇ ਹਾਲਾਤ ਹੈ। ਇੱਕ ਬੱਚੀ ਆ ਛੋਟੀ ਜਿਹੀ, ਦੇਖਣ 'ਚ ਹੀ ਬੱਚੀ ਲੱਗਦੀ 8-9 ਸਾਲ ਦੀ ਆ, ਤੇ ਚਿੱਟੀ ਦਾੜ੍ਹੀ ਵਾਲਾ ਬਾਪ ਹੈ, ਉੱਤੋਂ ਫੜਿਆ ਗਿਆ। ਤੇ ਆ ਬੱਚੀ ਉਹ ਖੜ੍ਹੀ ਵੇਖੋ ਵਿਚਾਰੀ, ਉਹ ਧੀ, ਮੈਂ ਸੂਰਤ ਤਾਂ ਚਿਹਰਾ ਨਹੀਂ ਦਿਖਾਊਂਗਾ ਬੱਚੀ ਦਾ, ਤੇ ਆ ਇਹਦੀ ਸ਼ਕਲ ਦੇਖ ਲਓ। ਹੁਣ ਜਿਨ੍ਹਾਂ ਦੇ ਧਾਰਮਿਕ ਗੁਰੂ ਇਹ ਗੱਲ ਕਹਿੰਦੇ ਆ, ਫਿਰ ਆਪਾਂ ਇੱਕ ਮਸਜਿਦ ਦੇ ਵਿੱਚੋਂ ਇੱਕ ਬੱਚੀ ਚੱਕ ਕੇ ਲੈ ਗਿਆ। ਬੀਬੀਆਂ ਨਮਾਜ਼ ਪੜ੍ਹ ਰਹੀਆਂ ਅੱਗੇ, ਰੱਬ ਨੂੰ ਖੋਜਣ ਆਈਆਂ ਰੱਬ ਦੇ ਘਰੇ, ਤੇ ਪਿੱਛੇ ਬੱਚੀ ਦੇ ਨਾਲ ਕੀ ਕੁਛ ਹੋ ਗਿਆ। ਉਹ ਮਸਜਿਦ ਚਲਾਉਣ ਵਾਲਾ, ਜਿਹੜਾ ਉੱਥੇ ਰੱਬ ਦੇ ਗੀਤ ਗਾਉਣ ਵਾਲਾ ਬੰਦਾ ਇੱਕ ਬੱਚੀ ਤੇ ਬੇਈਮਾਨ ਹੋਇਆ, ਬੱਚੀ ਨੂੰ ਪਿੱਛੇ ਚੱਕ ਕੇ ਲੈ ਗਿਆ। ਤੇ ਆ ਇਹਨਾਂ ਦਾ ਜਿਹੜਾ ਧਾਰਮਿਕ ਲੋਕ, ਉਹ ਕਹਿੰਦੇ ਜੇ ਬੱਚੀ ਨਾਲ ਸੰਬੰਧ ਬਣ ਗਏ ਪਿਤਾ ਦੇ ਤੇ ਮਾਂ ਨਾਲ ਫਿਰ ਹਰਾਮ ਆ। ਆ ਇਹਨਾਂ ਦਾ ਧਰਮ ਕਹਿੰਦਾ।
में एक औरत के साथ हो सकता है, क्योंकि मसला ये है कि बाप अगर बेटी को इस तरह से प्यार करे और खुदा न ख्वास्ता बाप के दिल में शहवत पैदा हो गई, और उसकी कुछ तफसील है, ये खुद से फैसला ना करें, मुफ्ती से, किसी मुफ्ती के सामने पूरी सूरत हाल रखें।
ਇਹ ਧਰਮ ਕਦੇ ਕੋਈ ਕਹਿ ਸਕਦਾ?
तो अगर ये शहवत पैदा हो जाए तो उस बेटी की माँ इस बाप पर हमेशा के लिए हराम हो जाती है। शरीयत में जो सेक्सुअल रिलेशन है वो एक वक्त में एक औरत के साथ हो सकता है। माँ से हो गया तो बेटी से नहीं हो सकता, बेटी से हो गया तो माँ से नहीं हो सकता। ऐसी इजाजत नहीं है कि इधर भी और उधर भी, ना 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 ना।
ਸ਼ਰਮ ਆਉਂਦੀ ਇਹੋ ਜਿਹੀਆਂ ਵੀਡੀਓ ਸੁਣਦਿਆਂ ਨੂੰ। ਇੱਕ ਬਾਪ ਇੱਕ ਧੀ ਨਾਲ ਸੰਬੰਧ, ਦੱਸੋ ਕੋਈ ਧਰਮ ਕਹਿੰਦਾ?
कि जब किसी औरत
ਇਹ ਇਹਨਾਂ ਲੋਕਾਂ ਦੇ ਦਿਮਾਗਾਂ ਦੀ ਗੰਦੀ ਉਪਜ ਆ। ਧਰਮ ਨਹੀਂ ਕਹਿੰਦਾ ਕੋਈ ਇਹ।
निकाह हुआ और निकाह के बाद
ਧਰਮ ਨਹੀਂ ਕਹਿੰਦਾ ਕੋਈ। ਧਰਮ ਰੱਬ ਦੇ ਨਾਂ ਦੇ ਉੱਤੇ ਕੋਈ ਇਹ ਚੀਜ਼ ਪਰੋਸੀ ਜਾ ਸਕਦੀ ਹੈ? ਫਿਰ ਇੱਕ ਅਗਲੀ ਵੀਡੀਓ ਹੋਰ ਦੇਖਿਓ, ਕਿਸ ਤਰ੍ਹਾਂ ਇੱਕ ਬੱਚੀ ਜਿਹੜੀ ਉਹ ਮਸਜਿਦ ਚੋਂ ਚੱਕੀ ਹੈ।
ਮੋਹਨ, ਇਹ ਸਾਕਬ ਨਾਥ ਜਿਹੜੇ ਗੀਤ ਨੇ, ਇਹ ਸਾਡੇ ਸਰਵਣਾਂ ਦੇ ਅੰਦਰ ਨਹੀਂ ਪੈਣੇ ਚਾਹੀਦੇ, ਭਾਵ ਸਾਡੀ ਸਿੱਖ ਨੌਜਵਾਨੀ ਨੂੰ ਨਹੀਂ।
ਮੈਨੂੰ ਤਾਂ ਉਸ ਕਤਲ ਤੋਂ ਇਹ ਲੱਗਦਾ ਵੀ ਜਿਵੇਂ ਸਾਡੀ ਸਿੱਖ ਕੌਮ ਦਾ ਯਾਰ ਹਾਲਾਤ ਕੀ ਬਣ ਗਏ ਆ। ਦੇਖੋ ਯਾਰ, ਕਮਾਲ ਦੀ ਗੱਲ ਹੋ ਗਈ। ਉਹ ਮਰ ਕੇ ਵੀ ਇਹਨਾਂ ਲੋਕਾਂ ਨੂੰ ਮੈਂ ਕਹਿੰਦਾ ਵੀ ਇੱਥੋਂ ਤੱਕ ਇਹ ਆਪ ਹੀ ਲਾਗੇ ਲੱਗ ਕੇ, ਨਾ ਸਾਡਾ ਉਹਦੇ ਨਾਲ ਕੋਈ ਲੈਣਾ, ਨਾ ਸਾਡਾ ਉਹਦੇ ਨਾਲ ਕੋਈ ਦੇਣਾ। ਕਿਹਨੂੰ ਕਿਹਨੂੰ ਮਾਰੋਗੇ? ਭਰਿਆ ਪਿਆ ਗੰਦਗੀ ਨਾਲ। ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟਿਆ, ਆ ਜਿਹੜੀ ਵੀਡੀਓ, ਸੌਰੀ ਮੈਂ ਉਹ ਵਿੱਚ ਰਹਿ ਗਈ, ਉਹ ਤੁਹਾਨੂੰ ਦਿਖਾ ਕੇ ਫਿਰ ਆਪਾਂ ਅੱਗੇ ਚੱਲਦੇ ਹਾਂ। ਹੁਣ ਇਸ ਗੰਦਗੀ ਦਾ ਦੋਸਤੋ ਕੀ ਕਰੋਗੇ? ਤੇ ਕੋਈ ਰੱਬ ਕਹਿੰਦਾ ਇਹ ਚੀਜ਼ਾਂ? ਕਿੰਨੀ ਗੰਦਗੀ ਭਰੀ ਪਈ ਆ, ਕਿੰਨੀ ਕੀ ਸਾਡੀ ਇਹ ਸੋਚ ਆ ਨਾ ਸਾਡੀ, ਇਹ ਧਰਮ ਦੀ ਆੜ ਦੇ ਵਿੱਚ ਇਹ ਚੀਜ਼ਾਂ ਜਦੋਂ ਹੁੰਦੀਆਂ ਨਾ, ਗੱਲ ਉੱਥੇ ਜਾ ਕੇ ਖੜਦੀ ਹੈ ਵੀ ਜਦੋਂ ਧਰਮ ਦੀ ਆੜ 'ਚ ਕੀ ਹੁੰਦਾ। ਆਹ ਉਹੜਾ ਸੋਨੂ ਆ, ਉਹ ਸੀਤੋ ਵਾਲਾ ਆਹ ਲੈ ਉਹਦੇ ਡੰਡੇ ਮਾਰੀ ਜਾਂਦੇ ਆ, ਦੱਸੋ।
ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ।
ਹਲੋ।
ਆਪਣੇ ਵੱਲੋਂ ਬਾਬਾ ਜੀ, ਆਪਣੇ ਵੱਲੋਂ ਇਹ ਬੇਨਤੀ ਹੈ ਤੇ ਹੁਣ ਤੇ ਬਾਬਾ ਜੀ ਜੇ ਗਲਤੀ ਹੋ ਗਈ ਹੈ ਤੇ ਮੇਰੇ ਤੋਂ, ਤੇ ਤੁਹਾਡਾ ਸੋਨੂੰ ਬੱਚਾ ਹੈ ਤੇ ਬਾਬਾ ਜੀ ਗਾਂਹ ਕੋਈ ਗਾਲ ਵਾਲੀ ਵੀਡੀਓ ਬਾਬਾ ਜੀ ਨਹੀਂ ਪਾਉਂਦਾ। ਤੁਸੀਂ ਤੇ ਜੋ ਸਜ਼ਾ ਦੇ ਸਕਦੇ ਹੋ ਦੇ ਕੇ ਦੇ ਦਿਓ, ਤੇ ਅੱਜ ਤੋਂ ਬਾਅਦ ਤੇ ਗੰਦੀ ਨਾ ਗਾਲ ਵਾਲੀ ਵੀਡੀਓ ਪਾਉਂਗਾ।
ਮਾਫ ਕਰ ਦਿਓ। ਤੇ ਬਾਬਾ ਜੀ, ਗਾਂਹ ਤੋਂ ਤੇ ਵੀਡੀਓ ਕੋਈ ਗਲਤ ਨਹੀਂ।
ਮਤਲਬ ਜਿਹਦਾ ਕਿਸੇ ਦਾ ਦਾਅ ਜਿੱਥੇ ਲੱਗਦਾ, ਕਿਸੇ ਤਕੜੇ ਤਕੜੇ ਵੱਲ ਝਾਕੂਗਾ ਯਾਰ। ਸੁੱਚਾ ਸਿੰਘ ਲੰਗਾਹ ਬਾਣੇ 'ਚ ਹੀ ਬੈਠਾ ਸੀ ਨਾ, ਨਾਲੇ ਉਹ ਉੱਥੇ ਬੈਠਾ ਜਥੇਦਾਰ ਅਕਾਲ ਤਖਤ ਸਾਹਿਬ ਨੂੰ ਪੰਥ 'ਚ ਵਾਪਸ ਲੈਂਦਾ। ਉਧਰ ਕਿਉਂ ਨਹੀਂ ਝਾਕਦੇ ਤੁਸੀਂ? ਉੱਥੋਂ ਪਤਾ ਹੈ ਮਾੜੇ ਗ੍ਰੰਥੀ ਕੁੱਟਣੇ ਹੋਣ ਗਰੀਬ, ਉਦੋਂ ਸਭ ਧਰਮ ਸਾਰਾ ਕੁਝ ਸਹੀ ਹੈ, ਜਦੋਂ ਗਰੀਬ ਗ੍ਰੰਥੀ ਕੁੱਟਣੇ ਹੋਣ। ਤੇ ਜਦੋਂ ਕਿਸੇ ਤਾਂ ਨੂੰ ਉੱਥੇ ਫਿਰ ਲੱਤਾਂ ਭਾਰ ਨਹੀਂ ਝੱਲਦੀਆਂ, ਉੱਥੇ ਪਾਪ ਵੀ ਜਾਇਜ਼ ਦਿਸਦੇ ਆ, ਉੱਥੇ ਉਧਰ ਨੂੰ ਨਹੀਂ ਅਸੀਂ ਜਾ ਸਕਦੇ। ਫਿਰ ਗੁਰੂ ਸਾਹਿਬ ਨੇ ਤਾਂ ਪ੍ਰੀਖਿਆ ਲਈ ਸੀ ਆਪਦੇ ਖਾਲਸੇ ਦੀ, ਜਦੋਂ ਉਹਨੇ ਦਾਦੂ ਦੀ ਕਬਰ ਤੇ ਗੁਰੂ ਸਾਹਿਬ ਨੇ ਤੀਰ ਹੀ ਨਵਾਇਆ ਸੀ ਤੇ ਸਿੱਖਾਂ ਨੇ ਗੁਰੂ ਸਾਹਿਬ ਨੂੰ ਪੁੱਛ ਲਿਆ ਸੀ ਵੀ ਗੁਰੂ ਸਾਹਿਬ ਇਹ ਕੀ, ਸਾਨੂੰ ਤਾਂ ਤੁਸੀਂ ਸੁਚੇਤ ਕੀਤਾ, ਪਰ ਅੱਜ ਸਾਡੀ ਹਾਲਤ ਇਹ ਹੈ ਵੀ ਬਾਣਾ ਪਾ ਕੇ ਗਰੀਬ ਨੂੰ ਕੁੱਟੋ ਜਿਹੜਾ ਤੁਹਾਡੇ ਹੱਥ 'ਚ ਆਉਂਦਾ, ਕਿਸੇ ਗਰੀਬ ਦਾ ਜੋ ਮਰਜ਼ੀ ਕਰੋ, ਤਾਂ ਜਿਹੜੇ ਤਕੜੇ ਕਰਦੇ ਆ ਉਹਨਾਂ ਨਾਲ ਕੋਈ ਨਹੀਂ ਝੱਕਦਾ, ਕਿਉਂਕਿ ਉੱਥੇ ਤੱਕ ਲੱਤਾਂ ਭਾਰ ਨਹੀਂ ਝੱਲਦੀਆਂ।
ਮਾਫ ਕਰ ਦਿਓ। ਬਾਬਾ ਜੀ, ਗਾਂਹ ਤੇ ਗਾਂਹ।
ਆ ਵੀ ਤਾਂ ਇਹ ਕੁਛ ਹੀ ਹੋਇਆ। ਹੁਣ ਇਸ ਕਤਲ 'ਚੋਂ ਤੁਹਾਨੂੰ ਨਿਕਲਿਆ ਕੀ ਆ? ਅੱਜ ਜਿਹੜੀ ਬਲਜੀਤ ਕੌਰ ਸੁਰਿੰਦਰ ਸਿੰਘ ਸੋਢੀ ਦੇ ਕਤਲ ਦੇ ਵਿੱਚ ਇਨਵੋਲਵ ਸੀਗੀ, ਜੋ ਕੁਛ ਅਕਾਲ ਤਖਤ ਸਾਹਿਬ ਤੇ ਉੱਥੇ ਹੋਇਆ ਦਰਬਾਰ ਅੰਮ੍ਰਿਤਸਰ, ਉਹਦੀਆਂ ਛਾਤੀਆਂ ਵੱਢੀਆਂ ਗਈਆਂ, ਅੱਜ ਉਹ ਜਿਉਂਦੀ ਕਰਤੀ ਇਸ ਕਤਲ ਨੇ। ਅੱਜ ਲੋਕਾਂ ਚਰਚਾ ਹੋਣ ਲੱਗ ਪਈ ਹਿੰਦੂਆਂ ਨਾਲ ਜੋੜ ਕੇ, ਅਗਲੇ ਲੱਗ ਪਏ ਸਵਾਲ ਕਰਨ ਵੀ ਜੇ ਬਲਜੀਤ ਸਿੰਘ ਦਾ ਇਹ ਕਤਲ ਉੱਥੇ ਹੋ ਸਕਦਾ ਤੇ ਫਿਰ ਇਹ ਵੀ ਹੋ ਸਕਦਾ। ਇਹਨਾਂ ਚੋਂ ਆਹ ਚੀਜ਼ ਉਪਜਦੀ ਆ। ਤੇ ਜਿਹੜੇ ਪਾਕਿਸਤਾਨ ਵਾਲਿਆਂ ਨੂੰ ਸਾਡਾ ਹੇਜ ਜਾਗਦਾ ਨਾ, 22 ਲੱਖ ਸਿੱਖ ਸੀ 1947 ਚ, ਅੱਜ ਕਿੰਨੇ ਆ? ਕਿਵੇਂ ਧਰਮ ਤਬਦੀਲ ਹੋਏ ਉਹਨਾਂ ਦਾ, ਕਿਵੇਂ ਕਰਾਇਆ ਗਿਆ? ਤੇ ਅਗਲੇ ਵੀ ਕੱਲ੍ਹ ਨੂੰ ਤੁਹਾਨੂੰ ਜਵਾਬ ਦੇਣਗੇ ਮਹਿਰੋਂ ਵਰਗਿਆਂ ਦਾ ਵੀ ਸਾਡੇ ਮੁਸਲਮਾਨ ਤੁਸੀਂ ਕਨਵਰਟ ਕਰਾਏ ਤੇ ਅਸੀਂ ਉੱਥੇ ਕਰਾ ਲਏ। ਉਹ ਕੁਛ ਦਿਮਾਗ ਤੋਂ ਕੰਮ ਲੈ ਲਿਆ ਕਰੋ ਥੋੜ੍ਹਾ ਬਹੁਤਾ। ਹੁਣ ਆ ਜਿਹੜੇ ਮੈਨੂੰ ਕਹਿੰਦੇ ਨਾ ਵੀ ਉਹ ਵੀਡੀਓ ਉਹਦੀਆਂ ਕੰਚਨ ਦੀਆਂ ਦਿਖਾ, ਤੇ ਆਹ ਫੋਨ ਆ ਤੁਹਾਡੇ ਜਿਹੜਾ ਭੇਡੋ, ਤੁਹਾਡੇ ਭੇਡਾਂ ਦੇ ਸਰਦਾਰ ਕੋਲੇ ਫੋਨ ਉਹਨਾਂ ਦਾ ਕੰਚਨ ਦਾ, ਤੇ ਉਹਨੇ ਇੱਕ ਵੀਡੀਓ ਉਹਦੇ ਚੋਂ ਲੀਕ ਕੀਤੀ ਹੈ। ਹੁਣ ਪਤਾ ਲੱਗਿਆ ਵੀ ਕਿੰਨਿਆਂ ਅਫਸਰਾਂ ਦੀਆਂ, ਕਿੰਨਿਆਂ ਲੀਡਰਾਂ ਦੀਆਂ ਹੁਣ ਉਹਨੇ ਬਲੈਕਮੇਲਿੰਗ ਸ਼ੁਰੂ ਕਰਤੀ ਆ। ਬਠਿੰਡੇ ਦੇ ਇੱਕ ਦੋ ਬੰਦੇ ਹੋ ਗਏ ਬਲੈਕਮੇਲ, ਪਤਾ ਨਹੀਂ ਕਿੰਨੇ। ਉਹਨੇ ਦੱਸਿਆ ਵੀ ਮੇਰੇ ਕੋਲੇ ਹੁਣ ਜਿਨ੍ਹਾਂ ਜਿਨ੍ਹਾਂ ਨੇ ਉਹਦੇ ਨਾਲ ਰਿਲੇਸ਼ਨ ਬਣਾਏ ਆ ਜਾਂ ਬਣੇ ਆ, ਉਹਨਾਂ ਨੂੰ ਤਾਂ ਪਤਾ ਨਾ ਵੀ ਸਾਡੀਆਂ ਵੀਡੀਓ ਵਿੱਚ ਹੈ। ਉਹ ਫੋਨ ਖੋਹ ਕੇ ਭੱਜਿਆ ਵੀ ਤਾਂ, ਜੇ ਉਹਨੇ ਜਗਰਾਉਂ ਵਾਲੀ ਕੁੜੀ ਦਾ ਵੀ ਫੋਨ ਖੋਹਿਆ ਜਿਹੜਾ ਅੱਜ ਤੱਕ ਉਹਦੇ ਕੋਲ ਆ, ਉਥੋਂ DVR ਪੱਟੇ, ਸਬੂਤ ਖਤਮ ਕੀਤੇ। ਹੋਰ ਤੁਹਾਨੂੰ ਸਬੂਤ ਕੀ ਦੇ ਦਈਏ? ਇਹਦੇ ਪਿੰਡ ਜਾ ਕੇ ਇਹਦੇ ਸਬੂਤ ਹੋਰ ਲੈ ਲਓ ਜਿਹੜੇ ਚਾਹੀਦੇ ਸਬੂਤ। ਕਮਾਲ ਦੀ ਗੱਲ ਹੈ ਯਾਰ, ਤੁਸੀਂ ਵੇਖਦੇ ਹੀ ਕੁਛ ਨਹੀਂ, ਨਾ ਤੁਸੀਂ ਅੱਗੇ ਨਾ ਪਿੱਛੇ ਵੀ ਕੀ ਕਿਸੇ ਦੇ ਕੋਈ। ਅੱਜ ਬਲਜੀਤ ਕੌਰ ਦੇ ਸਵਾਲ ਹੋਣੇ ਸ਼ੁਰੂ ਹੋ ਗਏ ਆ।
ਹੁਣ ਦਿਓ ਜਵਾਬ। ਆ ਜਿਹੜੇ ਚਾਰ ਪੰਜ ਸੋਸ਼ਲ ਮੀਡੀਆ, YouTube ਤੇ ਆ ਗੰਦ ਬਕੀ ਜਾਂਦੇ ਸਾਰੇ, ਕੋਈ ਪਤਾ ਨਹੀਂ ਕਿਹੜੇ ਕਿਹੜੇ, ਮੈਂ ਤਾਂ ਇਹਨਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ। ਲੱਗ ਪਏ ਨਾ ਸਵਾਲ ਕਰਨ, ਅਗਲਿਆਂ ਨੇ ਲਾ ਤੇ। ਤੁਹਾਨੂੰ ਵੀ ਪਤਾ ਕਿਹਨਾਂ ਨੇ ਲਾਏ ਆ। ਆ ਥੋੜੇ ਦਿਨਾਂ ਨੂੰ ਅਗਲੇ ਨੇ ਕਹਿਣਾ ਹਿੰਦੂਆਂ ਦੀ ਧੀ ਮਾਰੀ ਆ। ਤੁਹਾਡਾ ਕੀ ਲੈਣਾ ਦੇਣਾ ਸੀ ਕੌਮ ਦਾ ਇਸ ਚੀਜ਼ ਨਾਲ? ਆਹ ਜਿਹੜੀ ਲੱਚਰਤਾ, ਇਹ ਨਹੀਂ ਤੁਹਾਨੂੰ ਦਿਸਦੀ ਕਿਸੇ ਨੂੰ, ਆ ਜਿਹੜੀ ਘਰਾਂ 'ਚ ਹੈ। ਮੇਰੇ ਨਾਲ, ਮੈਂ ਗਿੱਲ ਹਰਦੀਪ ਦੇ ਨਾਲ ਸਟੇਜਾਂ ਤੇ, ਕਿਉਂਕਿ ਮੈਂ ਪਹਿਲਾਂ ਸਿੰਗਿੰਗ ਦਾ ਸ਼ੌਂਕ ਸੀ ਮੈਨੂੰ, ਮੈਂ ਕਰਦਾ ਰਿਹਾ। ਰਾਜ ਬਰਾੜ, ਗਿੱਲ ਹਰਦੀਪ, ਇਹਨਾਂ ਦੀਆਂ, ਗਿੱਲ ਹਰਦੀਪ ਦੀ ਤਾਂ ਤਕਰੀਬਨ ਹਰੇਕ ਸਟੇਜ ਤੇ ਮੈਂ ਇਹਦਾ ਸ਼ੁਰੂ ਵੀ ਕਰਦਾ ਹੁੰਦਾ ਸੀ, ਖਤਮ ਵੀ ਮੈਂ ਕਰਦਾ ਸੀ। ਇਹ 2007-8 ਦੀਆਂ ਗੱਲਾਂ। 2010 ਦੇ ਵਿੱਚ ਸਾਡਾ ਕਿਸੇ ਗੱਲੋਂ ਕ੍ਰਾਈਸਿਸ ਹੋ ਗਿਆ। ਉਸ ਤੋਂ ਬਾਅਦ ਨਾ ਆਪਾਂ ਕਦੇ ਉਦੋਂ, ਹੁਣ ਉਹ ਮੈਨੂੰ ਹਾਲਾਂਕਿ ਫੋਨ ਕਰਦਾ ਆ, ਮੈਂ ਤੁਹਾਨੂੰ ਦਿਖਾ ਦਿੰਦਾ ਸਬੂਤ। ਮੈਂ ਕਦੇ ਉਹ ਕਹਿੰਦਾ ਨਾ, ਮੈਂ ਉਹ ਨਹੀਂ ਗੱਲ ਕਰਦਾ ਹੁੰਦਾ। ਆ ਹੁਣ ਵੀ ਉਹਨੇ ਪਰਸੋਂ ਚੌਥੇ ਮੈਨੂੰ ਫੋਨ ਕੀਤਾ, ਪਰ ਮੈਂ ਹੁਣ ਮੇਰੀ ਵੀਡੀਓ ਸੁਣਦਾ ਹਾਂ ਵੀ ਭਰਾਵਾ, ਮੈਂ ਤੇਰੇ ਨਾਲ 2010 ਦੇ ਵਿੱਚ ਹੀ ਰਿਸ਼ਤੇ ਨਾਤੇ ਖਤਮ ਕਰਤੇ ਸੀ। ਆਹ ਲਓ, ਆਹ ਉਹਦੀਆਂ ਮਿਸ ਕਾਲਾਂ ਪਈਆਂ ਤੇ ਆਹ ਉਹਦਾ ਨੰਬਰ ਹੈ। ਠੀਕ ਹੈ, ਜਦੋਂ ਮੱਖਣ ਬਰਾੜ ਤੇ ਗਿੱਲ, ਅਸੀਂ ਇੱਕ ਟਾਈਮ ਦਾ ਖਾਣਾ ਤਿੰਨੇ ਇਕੱਠੇ ਖਾਂਦੇ ਸੀਗੇ, ਇੰਨਾ ਸਾਡਾ ਪਿਆਰ ਸੀਗਾ। ਤੇ ਮੈਂ ਵੀ ਉਦੋਂ ਕਿਹੜੀ ਤਕਲੀਫ ਹੋਈ ਹੋਊਗੀ ਮੈਨੂੰ ਜਦੋਂ ਆਪਾਂ ਇੱਕ ਦੂਜੇ ਨਾਲੋਂ ਆਪਦਾ ਨਾਤਾ ਤੋੜਿਆ। ਜੋ ਤੁਸੀਂ ਮੇਰੇ ਨਾਲ ਕੀਤੀ, ਜੋ ਮੱਖਣ ਨੇ ਮੇਰਾ ਗੁਣ ਪਾਇਆ, ਮੱਖਣ ਬਰਾੜ ਨੇ, ਅੱਜ ਉਹਦਾ ਮੁੰਡਾ ਕਿੱਥੇ ਬੈਠਾ ਹੁੰਦਾ ਤੁਹਾਨੂੰ ਵੀ ਪਤਾ, ਪਰ ਮੈਂ ਯਾਰੀ ਨਿਭਾਈ ਉਸ ਵੇਲੇ ਵੀ। ਅੱਜ ਜਸਵੰਤ ਸੰਦੀਲੇ ਦੀ ਆ ਦਰਖਾਸਤ ਅਜੇ ਪਈ, ਜਿਹੜੀ ਕੇਅਰ ਆਫ ਕਰਕੇ ਮੇਰੇ ਨਾਂ ਤੇ ਦਿੰਦੇ ਸੀ ਇਹ। ਇੱਥੇ ਪਾਲੀ ਦਾ ਰੌਲਾ ਪਿਆ, ਪਾਲੀ ਦੇਤਵਾਲੀਏ ਦੀ ਜ਼ਮੀਨ ਦਾ, ਆ ਜਸਵੰਤ ਸੰਦੀਲੇ ਦਾ ਕੋਈ ਮੋਗੇ ਰੌਲਾ ਪਿਆ ਸੀ। ਰਵਿੰਦਰ ਗਰੇਵਾਲ ਦੀ ਤੁਹਾਨੂੰ ਮੈਂ ਦੱਸੀ ਪਹਿਲਾਂ, ਕਿਉਂਕਿ ਮੇਰੇ ਸਾਰੇ ਬਹੁਤ ਚੰਗੇ ਲਿੰਕ ਸੀ। ਚਲੋ ਮੈਂ ਨਹੀਂ, ਸਾਡੀ ਮਿੱਤਰਤਾ ਸੀ, ਇੱਕ ਦੂਜੇ ਦੇ ਕੰਮ ਆਉਂਦੇ ਸੀ। ਇਹ ਤੁਹਾਨੂੰ ਮੈਂ ਸਬੂਤ ਵਜੋਂ ਦਿਖਾਇਆ, ਠੀਕ ਹੈ। ਇਹ ਜਦੋਂ ਬੰਦਿਆਂ ਨੇ ਸੰਦੀਲੇ ਨਾਲ ਰੌਲਾ ਪਾਇਆ ਤੇ ਮੈਂ ਇਹਨਾਂ ਨੂੰ ਸੱਦਿਆ ਸੀਆਈਏ, ਮੈਂ ਕਿਹਾ ਵੀ ਆਹ ਦਰਖਾਸਤ ਪੜ੍ਹ ਲਓ। ਕਹਿੰਦੇ ਜੀ ਸਾਡਾ, ਮੈਂ ਕਿਹਾ ਥੱਲੇ ਪੜ੍ਹੋ ਕੀ ਲਿਖਿਆ। ਕਹਿੰਦੇ ਜੀ ਕੇਅਰ ਆਫ ਤੁਹਾਡਾ ਲਿਖਿਆ। ਮੈਂ ਕਿਹਾ ਫਿਰ ਕਿਵੇਂ ਕਰਨੀ ਹੈ, ਪੈਸੇ ਦਿਓ ਫਿਰ ਉਹਦੇ। ਪਾਲੀ ਨੇ ਜ਼ਮੀਨ ਖਰੀਦੀ ਸੀ, ਜ਼ਮੀਨਾਂ ਦੇ ਇੱਕਦਮ ਰੇਟ ਚੜ੍ਹ ਗਏ। ਉਹ ਕਿਸਾਨ ਵਿਚਾਰੇ ਚਲੋ ਮਜਬੂਰੀ 'ਚ ਨਹੀਂ ਦਿਲ ਕਰਦਾ ਜਿਹਨੇ ਆਪਦੀ, ਹੈ ਨਾ। ਫਿਰ ਮੈਂ ਚਲੋ ਬਹਿ ਕੇ ਇਹਨੂੰ ਪੈਲੀ ਵੀ ਵਹਾਈ, ਉਹਨਾਂ ਦੀ ਮਦਦ ਵੀ ਕਰਾਈ, ਜਾਇਜ਼ ਜਿਹੜਾ ਬਣਦਾ ਸਾਡਾ। ਇੱਕ ਲੜਕੀ ਮੈਨੂੰ 500 ਦਾ ਨੋਟ ਦੇ ਕੇ ਜਾਂਦੀ ਹੈ। ਮੈਂ ਦੋ ਗੀਤ ਜਿਹੜਾ ਇਹਨੇ ਗੀਤ ਰਿਕਾਰਡ ਕਰਾਇਆ ਸੀ ਨਾ, ਕਰੀਂ ਕਿਤੇ ਮੇਲ ਰੱਬਾ ਦਿੱਲੀ ਤੇ ਲਾਹੌਰ ਦਾ, ਉਹ ਦੋਨੇ ਅਸੀਂ ਗਾਉਂਦੇ ਹੁੰਦੇ ਸੀ। ਇੱਕ ਗੀਤ ਹੋਰ ਸੀਗਾ, ਪੁੱਤ ਮਾਂ ਦੇ ਵੱਖ ਹੋ ਗਏ ਲਾਗੀ ਤਾਰ ਕੰਡਿਆਲੀ।
ਉਹ ਗੀਤ ਮੈਂ ਬਹੁਤ ਇਹਦੀਆਂ ਸਟੇਜਾਂ ਤੋਂ ਗਾਇਆ, ਰਾਜ ਬਰਾੜ ਦੀਆਂ ਤੋਂ ਗਾਇਆ। ਚਲੋ ਮੈਂ ਮੁੜ ਕੇ ਥਾਣੇਦਾਰ ਬਣ ਗਿਆ, ਮੈਨੂੰ ਰਾਸ ਨਹੀਂ ਆਇਆ। ਲੱਕ ਹੁੰਦਾ ਬੰਦੇ ਦਾ। ਅਸੀਂ ਬਰਕਤ ਸਿੱਧੂ ਤੋਂ ਮੈਂ ਸਿੱਖਿਆ, ਇਹ ਤੋਂ ਵੀ ਸਿੱਖਿਆ, ਸਾਡਾ ਉਸਤਾਦ ਸ਼ਾਗਿਰਦ ਦਾ ਰਿਸ਼ਤਾ ਸੀ, ਪਰ ਮੈਨੂੰ ਨਹੀਂ ਰਾਸ ਆਈ, ਕਿਉਂਕਿ ਉਸ ਵੇਲੇ ਗਾਇਕੀ ਸੋਲੋ ਆ ਗਈ ਹੋਰ, ਕਿਉਂਕਿ ਧਰਮਪ੍ਰੀਤ ਹੋਣੀ, ਜਸਵਿੰਦਰ ਬਰਾੜ, ਇਹਨਾਂ ਦਾ ਯੁੱਗ ਆ ਗਿਆ, ਸਾਡਾ ਹੋਰ ਤਰ੍ਹਾਂ ਦਾ ਸੀਗਾ। ਚਲੋ ਸਾਨੂੰ ਨਹੀਂ, ਉਹ ਰਾਸ ਨਹੀਂ ਆਇਆ, ਮੈਂ ਐਵੇਂ ਕਹਾਂ ਹਨਾ। ਇੱਕ ਲੜਕੀ ਮੈਨੂੰ 500 ਦਾ ਨੋਟ ਦੇ ਕੇ ਜਾਂਦੀ ਆ, ਵਿੱਚ ਉਹਦੇ ਨੰਬਰ ਲਿਖਿਆ ਸੀ, ਕਹਿ ਕੇ ਗਈ ਵੀ ਵਿੱਚ ਵੀ, ਮੈਂ ਕਿਹਾ ਕੋਈ ਫਰਮਾਇਸ਼ ਕੀਤੀ ਹੋਣੀ ਆ ਗੀਤ ਦੀ ਜਾਂ ਗਿੱਲ ਸਾਹਿਬ ਦੀ ਜਾਂ, ਪਰ ਜਦੋਂ ਮੈਂ ਨੋਟ ਖੋਲ੍ਹਿਆ ਵਿੱਚ ਨੰਬਰ ਲਿਖਿਆ ਸੀ, ਪਲੀਜ਼ ਕਾਲ ਮੀ। ਨਵਾਂ ਵਿਆਹ ਹੋਇਆ ਸੀ ਕੁੜੀ ਦਾ। ਮੈਂ ਨੈਕਸਟ ਡੇ ਉਹਨੂੰ ਕਾਲ ਕੀਤੀ। ਚਲੋ ਜੋ ਹੁੰਦਾ ਉਹਨੇ ਮੇਰੇ ਨਾਲ ਗੱਲਾਂ ਕੀਤੀਆਂ। ਮੈਨੂੰ ਕਹਿੰਦੀ ਜੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ। ਮੈਂ ਕਿਹਾ ਆ ਜਾ। ਆ ਕੇ ਮੋਗੇ ਗੱਲਬਾਤ ਕੀਤੀ, ਚਾਹ ਪਾਣੀ ਪੀਤਾ। ਮੈਂ ਇੱਕੋ ਸਵਾਲ ਉਹ ਕੁੜੀ ਨੂੰ ਕੀਤਾ, ਮੈਂ ਕਿਹਾ ਤੇਰੇ ਵਿਆਹ ਨੂੰ ਕਿੰਨਾ ਚਿਰ ਹੋਇਆ? ਕਹਿੰਦੀ 1.25 ਸਾਲ। ਮੈਂ ਕਿਹਾ ਇੰਨੇ ਚਿਰ ਵਿੱਚ ਦੀ ਤਾਂ ਹਸਬੈਂਡ ਵਾਈਫ ਦੇ ਵਿੱਚ ਦੀ ਹਵਾ ਵੀ ਨਹੀਂ ਲੰਘਦੀ, ਤੇ ਤੀਜਾ ਬੰਦਾ ਕਿੱਥੋਂ ਵਿੱਚ ਆ ਗਿਆ? ਮੈਂ ਕਿਹਾ ਤੂੰ ਅੱਜ ਜਦੋਂ ਘਰੋਂ ਤਿਆਰ ਹੋ ਕੇ ਆਈ ਆ, ਸ਼ੀਸ਼ਾ ਦੇਖਿਆ ਸੀ? ਕਹਿੰਦੀ ਹਾਂ। ਮੈਂ ਕਿਹਾ ਜੋ ਕੁਛ ਤੂੰ ਸ਼ੀਸ਼ੇ ਨੂੰ ਪੁੱਛਿਆ, ਤੇਰੀ ਹਰ ਗੱਲ ਦਾ ਜਵਾਬ ਸ਼ੀਸ਼ੇ ਨੇ ਦਿੱਤਾ। ਹੁਣ ਮੇਰੇ ਕੋਲੋਂ ਜਦੋਂ ਤੂੰ ਇੱਥੋਂ, ਜੇ ਆਪਾਂ ਇੱਥੋਂ ਹਟ ਕੇ ਇੱਕ ਲਿਮਟ ਆ, ਜੇ ਆਪਾਂ ਉਹ ਕ੍ਰਾਸ ਕਰ ਗਏ, ਕਿਉਂਕਿ ਮੈਂ ਵੀ ਮੈਰਿਡ ਆ, ਤੂੰ ਵੀ ਮੈਰਿਡ ਆ, ਮੇਰੇ ਬੱਚੇ ਆ, ਤੇਰੇ ਹਜੇ ਨਹੀਂ, ਬਰਬਾਦ ਹੋ ਜਾਣਗੇ ਤੂੰ ਅਗਲੀ ਜ਼ਿੰਦਗੀ। ਜਦੋਂ ਤੂੰ ਇੱਥੋਂ ਜਾਏਂਗੀ ਨਾ, ਤੇ ਅਗਲੇ ਦਿਨ ਜਦੋਂ ਤੂੰ ਹਾਰ ਸ਼ਿੰਗਾਰ ਕਰਨ ਸ਼ੀਸ਼ੇ ਅੱਗੇ ਬੈਠੇਂਗੀ, ਤੇ ਸ਼ੀਸ਼ਾ ਤੇਰਾ ਸਾਥ ਨਹੀਂ ਦੇਊਗਾ, ਤੇ ਸ਼ੀਸ਼ੇ ਨਾਲ ਤੂੰ ਅੱਖਾਂ ਵੀ ਨਹੀਂ ਮਿਲਾ ਸਕਦੀ। ਉਦੋਂ ਵੱਡਾ ਦੁੱਖ, ਸਾਰੀ ਜ਼ਿੰਦਗੀ ਆਪਣੇ ਹਸਬੈਂਡ ਨਾਲ ਅੱਖ ਨਹੀਂ ਮਿਲਾ ਸਕਦੀ। ਸਮਾਂ ਪਾ ਕੇ ਤੈਨੂੰ ਬਹੁਤ ਤੰਗ ਕਰਨਗੀਆਂ ਇਹ ਚੀਜ਼ਾਂ, ਤੇ ਮੈਨੂੰ ਤਾਂ ਪਤਾ ਨਹੀਂ ਇਹ ਕੀ ਕਰਨਗੀਆਂ। ਉਹਨੇ ਬਾਈ ਜੀ, ਕੁੜੀ ਪੈਰਾਂ 'ਚ ਬਹਿ ਗਈ ਮੇਰੇ ਉੱਠ ਕੇ ਜਦੋਂ ਇੰਨੀਆਂ ਗੱਲਾਂ ਕਹੀਆਂ। ਉਹਨੇ ਮੈਨੂੰ 500 ਦਿੱਤਾ ਸੀ ਤੇ ਮੈਂ ਇਹਨੂੰ 1100 ਰੁਪਈਆ ਦੇ ਕੇ, ਭੈਣ ਬਣਾ ਕੇ, ਸਿਰ ਤੇ ਹੱਥ ਧਰ ਕੇ, ਹਰੀ ਸਿੰਘ ਨਲੂਏ ਦੀ ਸਾਖੀ ਯਾਦ ਕਰਕੇ ਕੁੜੀ ਤੋਰੀ। ਅੱਜ ਵੀ ਮੇਰੇ ਨਾਲ ਕੁੜੀ ਵਰਤਦੀ ਆ। ਇੱਕ ਲੜਕੀ ਮੇਰੇ ਕੋਲ ਮਖੂ ਆਉਂਦੀ ਇਸੇ ਤਰ੍ਹਾਂ ਹੀ, ਹਸਬੈਂਡ ਨਸ਼ੇ ਕਰਦਾ ਸੀ। ਮੈਨੂੰ ਕਹਿੰਦੀ ਜੀ ਮੇਰਾ ਇਹ ਤੋਂ ਖਹਿੜਾ ਛਡਾ ਦਿਓ, ਇੱਕ ਹਫ਼ਤਾ ਜਿੱਥੇ ਮੈਨੂੰ ਮਰਜ਼ੀ ਲੈ ਜਾਓ। ਉਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ, ਲੰਬੀ ਹੋ ਜੂ ਵੀਡੀਓ। ਕਿਰਦਾਰ ਬਣਾਉਣੇ ਪੈਂਦੇ ਆ, ਕਿਰਦਾਰ ਘੜਨੇ ਪੈਂਦੇ ਆ। ਇਹ ਆਪਾਂ ਅਗਲੀ ਵੀਡੀਓ 'ਚ ਕਰਾਂਗੇ। ਤੇ ਅਜਮੇਰ ਸਿੰਘ ਨੇ ਅਜਨਾਲਾ ਕਾਂਡ ਤੇ ਕਿਹਦਾ ਜ਼ਿਕਰ ਕੀਤਾ ਸੀ, ਉਹ ਵੀ ਅਗਲੀ ਵੀਡੀਓ 'ਚ ਕਰਾਂਗੇ। ਦਿਓ ਆਗਿਆ, ਸ਼ੇਅਰ ਤੇ ਸਬਸਕ੍ਰਾਈਬ ਚੈਨਲ ਨੂੰ ਕਰ ਦਿਆ ਕਰੋ ਤੇ ਮਾੜਾ ਕਮੈਂਟ ਨਾ ਕਰਿਆ ਕਰੋ। ਜੇ ਨਹੀਂ ਸੁਣਨਾ ਹੁੰਦਾ ਨਾ ਸੁਣੋ। ਜੇ ਤੁਹਾਡੇ ਇੰਨਾ ਮੱਖੀ ਲੜਦੀ ਹੈ ਨਾ, ਜਿਹੜਾ ਕਮੈਂਟ ਕਰਦੇ ਆ ਨਾ, ਮੇਰਾ 97800 ਮੇਰਾ ਨੰਬਰ ਆ, 7474, ਫੋਨ ਕਰਕੇ ਮੇਰੇ ਸਾਹਮਣੇ ਖੜ ਕੇ ਇਹ ਗੱਲ ਕਹਿ ਦਿਓ ਤੇ ਜੇ ਮੈਂ ਜਵਾਬ ਨਾ ਦੇਵਾਂ, ਮੈਂ ਆਪਦੀ ਮਾਂ ਦਾ ਦੁੱਧ ਨਹੀਂ ਚੁੰਘਿਆ। ਜੇ ਤੁਸੀਂ ਫਿਰ ਨਹੀਂ ਮੇਰੇ ਸਾਹਮਣੇ ਆ ਕੇ ਕਹਿ ਸਕਦੇ, ਫਿਰ ਤੁਸੀਂ ਆਪਦੇ ਮਾਂ ਦੇ ਤੇ ਆਪਦੇ ਪਿਓ ਦੇ ਪੁੱਤ ਹੀ ਨਹੀਂ। ਮੇਰੀ ਵੀਡੀਓ ਨਾ ਦੇਖੋ, ਮੈਨੂੰ ਕੋਈ ਦੁੱਖ ਨਹੀਂ। ਆ ਜਿਹੜੀ ਹੁਣ ਇਹਨੇ ਕੀਤੀ ਹੈ ਲੀਕ ਉਹਦੀ, ਜੋ ਵੇਖੀ ਆ ਨਿਊਡ ਸਾਰੀ, ਐਡੀ ਗੰਦੀ ਵੀਡੀਓ ਆਪਦੇ ਬੁਆਏਫ੍ਰੈਂਡ ਨਾਲ, ਪਤਾ ਨਹੀਂ ਕਿਹਦੇ ਨਾਲ। ਇਦੋਂ ਅੱਗੇ ਬਲੈਕਮੇਲਿੰਗ ਸ਼ੁਰੂ ਹੋ ਗਈ, ਪਤਾ ਨਹੀਂ ਕਿੰਨਿਆਂ ਦੀਆਂ। ਮੈਨੂੰ ਤਾਂ ਇਹ ਪਤਾ ਲੱਗਿਆ ਕਹਿੰਦੇ ਬਹੁਤ ਅਫਸਰਾਂ ਦੀਆਂ, ਬਹੁਤ ਲੀਡਰਾਂ ਦੀਆਂ ਹੁਣ ਉਹਦੇ ਨਾਲ ਸਮਝੌਤੇ ਹੋਏ ਵੀ ਸਾਨੂੰ ਫੋਨ ਦੇ ਦੇ। ਉਹ ਬੜਾ ਸ਼ਾਤਰ ਕਿਸਮ ਦਾ ਬੰਦਾ। ਤੇ ਜਿਹੜਾ ਮੁੰਡਾ ਇਹ ਕਤਲ 'ਚ ਫਸ ਗਿਆ ਮਹਿਰੋਂ ਦਾ, ਉਹਦੇ ਡੈਡੀ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਅਗਲੀ ਵੀਡੀਓ 'ਚ ਕਰਾਂਗੇ, ਉਹ ਬੱਚੇ ਨੂੰ ਕਿਵੇਂ ਫਸਾਇਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਦਿਓ ਆਗਿਆ।